ਇੱਕ ਜ਼ਿਮੀਂਦਾਰ ਖੇਤ ਨੂੰ ਤੁਰਿਆ ਜਾਂਦਾ ਹੈ, ਰਾਹੇ ਰਾਹ ਲਵੇ ਪੇਠੇ ਬੀਜੇ ਆ ਕਿਸੇ ਦੇ।
ਅੱਛਾ ਜੀ।
ਕੋਈ ਪੇਠੇ ਦੀ ਬੱਲ ਛੋਟੀ ਹੁੰਦੀ ਹੈ, ਪੇਠੇ ਦਾ ਆਪ ਦਾ ਕੱਦ ਵੱਡਾ ਹੁੰਦਾ ਹੈ। ਉਹਨੇ ਦੇਖਿਆ, ਕਹਿੰਦਾ ਬੱਲ ਪਤਲੀ ਆ, ਭਾਵੇਂ ਦੇ ਪੇਠੇ ਕਹਿੰਦਾ ਤੌੜਿਆਂ ਜਿੱਡੇ ਜਿੱਡੇ ਲੱਗੇ ਪਏ ਨੇ। ਉਹ ਗਾਹਾਂ ਜਾ ਕੇ ਬੇਰੀ ਥੱਲੇ ਬਹਿ ਗਿਆ। ਬੇਰੀ ਥੱਲੇ ਬੈਠਾ, ਹੁਣ ਬੇਰੀ ਨੂੰ ਲੀਲੂ ਲੀਲੂ ਬੇਰ ਲੱਗੇ ਪਏ। ਤਾਂਹ ਨੂੰ ਝਾਕ ਕੇ ਕਹਿੰਦਾ, ਰੱਬ ਮੂਰਖ ਹੀ ਹੈ ਨਾ, ਇਹ ਤਾਂ ਕਹਿੰਦਾ ਕਿੱਡਾ ਦਰਖਤ ਹੈ, ਇਹਨੂੰ ਤਾਂ ਕਹਿੰਦਾ ਛੋਟੇ ਛੋਟੇ ਬੇਰ ਲਾਏ ਨੇ। ਕਹਿੰਦਾ ਉਹ ਪਤਲੀ ਜਿਹੀ ਬੱਲ ਹੈ, ਕਹਿੰਦਾ ਤੌੜੇ ਜਿੱਡੇ ਜਿੱਡੇ ਲਾਏ ਪਏ ਨੇ। ਕਹਿੰਦਾ ਰੱਬ ਕਹਿੰਦੇ ਨੇ ਬੜਾ, ਇਹ ਤਾਂ ਮੂਰਖ ਹੈ ਰੱਬ ਤਾਂ ਜਮਾਂ ਹੀ। ਐਂ ਗੱਲਾਂ ਕਰਦਾ ਕਰਦਾ ਪੈ ਗਿਆ, ਪਿਆ ਜਦੋਂ ਕਹਿੰਦੇ ਹੁੰਦੇ ਨੇ ਬਹਿ ਗਿਆ ਤੇ ਪੈ ਗਿਆ, ਪੈ ਗਿਆ, ਨੀਂਦ ਆ ਗਈ। ਜੋ ਨੀਂਦ ਆਈ, ਚੱਲੀ ਬਾਂਹ ਭਾਈ ਨੱਕ ਦੇ ਕੁੰਬਲੀ ਤੇ ਵੱਜਾ ਕੇ ਬੇਰ ਟੁੱਟ ਕੇ ਵੱਜੀ ਸੱਟ। ਚਰਕ ਦੇ ਬੈਠਾ ਹੋ ਗਿਆ। ਕਹਿੰਦਾ, ਮਹਾਰਾਜ, ਮੇਥੋਂ ਹੀ ਗਲਤੀ ਹੋ ਗਈ। ਕਹਿੰਦਾ, ਜੇ ਕਿਤੇ ਇਹਨੂੰ ਪੇਠੇ ਜਿੱਡਾ ਬੇਰ ਹੁੰਦਾ, ਮੇਰਾ ਤਾਂ ਨੱਕ ਟੁੱਟ ਜਾਂਦਾ। ਕਹਿੰਦਾ, ਮੈਂ ਹੀ ਮੂਰਖ ਹਾਂ, ਤੂੰ ਨਹੀਂ ਮੂਰਖ, ਤੂੰ ਦੇਖ ਕੇ ਫਲ ਲਾਉਣਾ ਹੈ। ਕਹਿੰਦਾ, ਅੱਜ ਮਾਰ ਦਿੰਦਾ ਬੇਰੀ ਦਾ ਬੇਰ ਆਹ। ਕਹਿੰਦਾ, ਨਿੱਕਾ ਜਿਹਾ ਬੇਰ ਹੀ ਵੱਜਿਆ, ਕਹਿੰਦਾ ਨੱਕ ਟੁੱਟਣ ਵਾਲਾ ਕਰਤਾ। ਕਹਿੰਦਾ, ਮੈਂ ਮੂਰਖ ਹਾਂ ਮਹਾਰਾਜ, ਤੂੰ ਨਹੀਂ ਮੂਰਖ। ਉਹ ਖੇਤ ਵਗ ਗਿਆ, ਗਵਾਂਢੀ ਨੂੰ ਕਹਿਣ ਲੱਗਿਆ, ਕਹਿੰਦਾ, ਯਾਰ ਅੱਜ ਕਹਿੰਦਾ ਮੈਂ ਰੱਬ ਨੂੰ ਮੂਰਖ ਕਹਿ ਬੈਠਾ। ਕਹਿੰਦਾ, ਭਾਇਆ ਰੱਬ ਵੀ ਕਿਤੇ ਮੂਰਖ ਹੋਇਆ? ਮੂਰਖ ਤਾਂ ਆਪਾਂ ਤਾਂ ਬਣ ਸਕਦੇ ਹਾਂ। ਕਹਿੰਦਾ, ਮੈਂ ਤਾਂ ਪੁੱਛਣਾ, ਕਹਿੰਦਾ ਉਹੋ ਜਿਹਾ ਡੰਡ ਤਾਂ ਫਿਰ ਮੈਨੂੰ ਉਦੋਂ ਹੀ ਮਿਲ ਗਿਆ। ਕਹਿੰਦਾ, ਕਿਉਂ, ਕਾਹਦੀ ਕਿਹੜੀ ਗੱਲ ਪਿੱਛੋਂ ਮੂਰਖ ਕਿਹਾ ਤੈਂ? ਉਹ ਕਹਿੰਦਾ, ਫਲਾਣਿਆਂ ਦਾ ਬਾੜਾ ਨਹੀਂ ਲਾਇਆ ਵਾ ਰਾਹ ਦੇ ਨਾਲ ਪੇਠਿਆਂ ਦਾ? ਕਹਿੰਦਾ, ਹਾਂ। ਕਹਿੰਦਾ, ਕਿੱਡੇ ਕਿੱਡੇ ਪੇਠੇ ਲੱਗੇ ਨੇ? ਕਹਿੰਦਾ, ਹਾਂ, ਪੇਠੇ ਬਹੁਤ ਵੱਡੇ ਵੱਡੇ ਆ। ਕਹਿੰਦਾ, ਮੈਂ ਆਖਿਆ ਚੱਲ ਦਮ ਲੈ ਲਈਏ, ਮੈਂ ਬੇਰੀ ਥੱਲੇ ਬਹਿ ਗਿਆ। ਕਹਿੰਦਾ, ਮੈਂ ਤਾਹਾਂ ਝਾਕਿਆ, ਬੇਰੀ ਦੇ ਲੀਲੂ ਲੀਲੂ ਬੇਰ ਛੋਟੇ ਛੋਟੇ। ਕਹਿੰਦਾ, ਮੈਥੋਂ ਤਾਂ ਉੱਥੇ ਰੱਬ ਨੂੰ ਮੂਰਖ ਕਿਹਾ ਗਿਆ ਵੀ ਰੱਬ ਕਿੱਡਾ ਮੂਰਖ ਹੈ, ਕਿੱਡਾ ਦਰਖਤ ਹੈ, ਫਲ ਮਾੜਾ ਮਾੜਾ ਲਾਇਆ, ਉਹ ਪਤਲੀ ਜਿਹੀ ਬੱਲ ਹੈ, ਕਹਿੰਦਾ ਪੇਠੇ ਜਿੱਡੇ, ਪੇਠੇ ਤੌੜਿਆਂ ਜਿੱਡੇ ਜਿੱਡੇ ਲੱਗੇ ਪਏ ਨੇ। ਕਹਿੰਦਾ, ਐਂ ਗੱਲਾਂ ਜਿਹੀਆਂ ਕਰਦੇ ਨੇ, ਮੈਂ ਪੈ ਗਿਆ, ਪਏ ਨੂੰ ਕਹਿੰਦਾ ਮੈਨੂੰ ਤਾਂ ਨੀਂਦ ਆ ਗਈ। ਕਹਿੰਦਾ, ਬੇਰ ਤਾਂ ਟੁੱਟ ਕੇ ਮੇਰੇ ਨੱਕ ਤੇ ਵੱਜਿਆ ਕੇ, ਮੇਰਾ ਤਾਂ ਨੱਕ ਉਹਨੇ ਕਹਿੰਦਾ ਟੁੱਟਣ ਵਾਲਾ ਕਰਤਾ। ਕਹਿੰਦਾ, ਮੈਂ ਤਾਂ ਬੈਠਾ ਹੋ ਕੇ ਕਿਹਾ, ਮਹਾਰਾਜ, ਮੇਥੋਂ ਗਲਤੀ ਹੋ ਗਈ, ਮੈਂ ਹੀ ਮੂਰਖ ਹਾਂ, ਜੇ ਕਿਤੇ ਪੇਠੇ ਜਿੱਡਾ ਬੇਰ ਹੁੰਦਾ ਮੇਰਾ ਨੱਕ ਟੁੱਟ ਜਾਂਦਾ। ਉਹ ਕਹਿੰਦਾ, ਮੂਰਖਾ, ਉਹ ਫਲ ਲਾਉਣ ਵਾਲਾ ਉਹ ਦੇਖ ਕੇ ਲਾਉਂਦਾ ਹੁੰਦਾ ਹੈ। ਕਹਿੰਦਾ, ਤੂੰ ਤਾਂ ਮੂਰਖ ਤਾਂ ਹੈਗੀ ਆ, ਹੋਰ ਤੂੰ ਰੱਬ ਨੂੰ ਮੂਰਖ ਕਹਿਣਾ, ਮੂਰਖ ਤਾਂ ਤੂੰ ਹੈ। ਕਹਿੰਦਾ, ਉਹ ਜੋ ਵੀ ਚੀਜ਼ ਕਰਦਾ ਹੈ, ਉਹ ਪਰਮਾਤਮਾ ਨੂੰ ਪਤਾ ਵੀ ਇਹ ਇੰਨੀ ਕੁ ਚੀਜ਼ ਦੀ ਮਾਲਕ ਹੈ, ਇਹਨੂੰ ਇੰਨੀ ਕੁ ਚੀਜ਼ ਦੇਣੀ ਹੈ। ਕਹਿੰਦਾ ਵੀ ਹਾਂ, ਇਹ ਠੀਕ ਹੈ ਤੇਰੀ ਗੱਲ। ਕਹਿੰਦਾ, ਦਰਖਤ ਦੇ ਪਿੱਛੇ ਨਹੀਂ, ਕਹਿੰਦਾ ਉਹ ਮਾਲਕ ਲਾਉਣ ਵਾਲਾ ਜਿਹੜਾ, ਤੇ ਫਲ ਤਾਂ ਉਹਨੇ ਲਾਉਣਾ ਹੈ। ਕਹਿੰਦਾ, ਮਾਲੀ ਤਾਂ ਬੂਟੇ ਲਾਉਣ ਵਾਲਾ ਹੁੰਦਾ, ਫਲ ਲਾਉਣ ਵਾਲਾ ਕੋਈ ਹੋਰ ਹੁੰਦਾ ਹੈ। ਭਾਂਤ ਭਾਂਤ ਦੇ ਫਲ ਲੱਗਦੇ ਨੇ, ਕਹਿੰਦਾ ਕਈ ਬੂਟੇ ਹੁੰਦੇ ਨੇ ਅੱਡੋ ਅੱਡੀ, ਪਰ ਪਰਮਾਤਮਾ ਕਹਿੰਦਾ ਬਹੁਤ ਵੱਡੀ ਆ, ਆਹ ਸੰਸਾਰ ਉਹਦਾ, ਇਹ ਬਗੀਚਾ ਹੈ, ਕਹਿੰਦਾ ਉਹ ਫਲ ਲਾਉਣਾ ਤਾਂ ਉਹਦੇ ਸਾਰੇ ਆ, ਕਈਆਂ ਨੂੰ ਲੱਗ ਜਾਂਦਾ, ਕਈਆਂ ਨੂੰ ਲੱਗਦਾ ਹੀ ਨਹੀਂ।